ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਗੁਰਪ੍ਰੀਤ ਦੇ ਘਰ ਅੱਜ ਆਪਾਂ ਦੋਸਤੋ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਗਾਂ ਪਹਿਲਾ ਸੂਆ ਤੇ ਇੱਕ ਜਿਹੜੀ ਝੋਟੀ ਇਹ ਵੀ ਪਹਿਲਾ ਸੂਆ ਸੂਈ ਹੈ, ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਆ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਦੋਸਤੋ ਕਰਨੀ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ ਇੱਥੇ ਆ ਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਜੀ?
ਹਾਂਜੀ, ਕਿਰਪਾ ਜੀ ਮਹਾਰਾਜ ਦੀ।
ਚਲੋ ਸ਼ੁਕਰ ਹੈ ਜੀ। ਆਪਣਾ ਵੀਰ ਜੀ ਸਭ ਤੋਂ ਪਹਿਲਾਂ ਐਡਰੈਸ ਬੋਲ ਦਿਓ।
ਪਿੰਡ ਲੌਕਾ। ਹਾਂਜੀ। ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਆਪਣਾ ਨਾਮ ਤੇ ਫੋਨ ਨੰਬਰ ਬੋਲ ਦਿਓ।
ਗੁਰਪ੍ਰੀਤ ਸਿੰਘ ਜੀ।
ਹਾਂਜੀ।
95925 76010।
ਅੱਛਾ ਵੀਰ ਜੀ, ਅੱਜ ਦੋ ਪਸ਼ੂ?
ਹਾਂਜੀ, ਦੋ ਪਸ਼ੂ।
ਠੀਕ ਹੈ ਜੀ। ਗਾਂ ਬਾਰੇ ਪਹਿਲਾਂ ਦੱਸੀਏ ਤੇ।
ਇਹ ਗਾਂ ਵੀਰ ਪਹਿਲੇ ਸੂਏ ਸੂਈ ਆ।
ਠੀਕ ਹੈ ਜੀ।
ਹਾਂਜੀ, ਅੱਜ 12-13 ਦਿਨ ਹੋ ਗਏ ਸੂਈ ਨੂੰ, ਵੱਛੀ ਮਗਰ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਕੁ?
ਹੁਣ ਇਹ ਥੱਲੇ 9 ਕਿਲੋ ਪੱਕਾ ਦੁੱਧ ਆ।
ਪੱਕਾ?
ਹਾਂਜੀ, ਪੱਕਾ।
ਤੇ ਦੁੱਧ ਵਧੂਗੀ ਹੋਰ?
13-14 ਕਿਲੋ ਦੁੱਧ ਕਰੂਗੀ।
ਸੂਆ ਕਿੰਨਾ ਪਹਿਲਾ?
ਪਹਿਲਾ, ਪਹਿਲਾ।
ਅੱਛਾ ਜੀ। ਹਾਂਜੀ। ਖੋਲੀਏ ਇਹਨੂੰ, ਤੋਰ ਕੇ ਦਿਖਾਈਏ। ਦੋਸਤੋ, ਸੂਈ ਨੂੰ ਤਕਰੀਬਨ 9 ਦਿਨ ਹੋ ਗਏ ਵੀਰ?
ਆਹ, 9-10 ਦਿਨ।
10 ਕੁ ਦਿਨ ਦੇ ਲਾਗੇ ਬੰਨੇ ਸੂਈ ਨੂੰ ਹੋ ਗਿਆ ਟਾਈਮ। ਬੱਚਾ ਨੇ ਜਿਹੜਾ ਦਿੱਤਾ ਵੱਛੀ ਦਿੱਤੀ ਹੈ। ਦੁੱਧ ਜਿਹੜਾ ਵੀਰ ਹੁਣ ਕਹਿੰਦਾ ਵੀ 9 ਕਿਲੋ ਦੇ ਲਾਗੇ ਬੰਨੇ ਤਿਆਰ ਆ, 12-13 ਲੀਟਰ ਦੀ ਵੀਰ ਉਮੀਦ ਕਰਦਾ ਵਾ, ਚੰਗੇ ਕੱਦ ਕਾਠ ਦੀ ਹੈ। ਮੁੜ ਲਵੇ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ, ਬੱਚੇ ਦਾ ਥੋੜਾ ਜਿਹਾ ਕਰ
ਬੇਟਾ ਐਮੋ ਉਹਦੇ ਲਾਗੇ ਹੀ ਜਾਣਾ ਹੁਣ।
ਦੋਸਤੋ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਹੈ। ਕੱਦ ਕਾਠ ਵੀ ਤੁਸੀਂ ਵੇਖ ਸਕਦੇ ਜੀ ਵੀਡੀਓ ਦੇ ਵਿੱਚ, ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਵਾ ਦਿੰਦੇ ਲਾਗੇ ਤੋਂ। ਥਣ ਥੁਣ ਦੋਸਤੋ ਇੱਕ ਵਾਰੀ ਬਹਿਣੀ ਵਾਲੇ ਪਾਸੋਂ ਤੁਹਾਨੂੰ ਦਿਖਾ ਦਿੰਦੇ, ਉਲਟ ਬਹਿਣੀ ਵਾਲੇ ਪਾਸੋਂ ਤੁਹਾਨੂੰ ਥਣ ਦਿਖਾ ਦਿੰਦੇ ਜੀ। ਪੁੱਛਦੇ ਵੀਰ ਤੋਂ ਮੁੱਲ ਕੀ ਕਰਦਾ ਮੁੱਲ ਦਾ ਵੀਰ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ?
ਵੀਰ ਜੀ ਦਾ ਮੁੱਲ 42,000 ਰੁਪਈਆ।
ਹਾਂਜੀ।
40,000 ਦੀ ਦੇ ਦਾਂ।
40,000 ਦੀ।
ਹਾਂਜੀ।
ਠੀਕ ਹੈ ਜੀ। ਹਾਂਜੀ। ਤੇ ਮੱਝ ਬਾਰੇ ਦੱਸੀ ਵੀਰ ਜੀ।
ਮੱਝ ਇਹ ਵੀਰ ਜੀ 2.5 ਕੁ ਮਹੀਨੇ ਹੋ ਗਏ ਸੂਈ ਨੂੰ ਇਹਨੂੰ।
ਸੂਆ ਕਿੰਨਾ ਪਹਿਲਾ?
ਪਹਿਲਾ ਸੂਆ, ਛਿੱਗੀ ਦੰਦੋਂ।
ਅੱਛਾ ਜੀ।
ਹਾਂਜੀ।
ਤੇ ਬੱਚਾ?
ਬੱਚਾ ਕੱਟੀ ਮਗਰ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਹੈ?
ਦੁੱਧ ਹੁਣ ਵੀ 7 ਕਿਲੋ ਪੱਕਾ ਦੁੱਧ।
7 ਕਿਲੋ।
ਹਾਂਜੀ।
ਦੁੱਧ ਵੱਧਦੀ ਤੇ ਨਹੀਂ ਹੁਣ?
ਨਹੀਂ, ਵਧੂਗੀ ਦੁੱਧ ਅਜੇ। ਕੱਲ ਆਪਣੇ ਕੋਲ ਥੋੜੀ ਕੁ ਨਾ ਘੱਟ ਸੇਵਾ ਵਾਲੇ, ਆਪਾਂ ਸਾਂਭਾਂਗੇ 4 ਦਿਨ।
ਠੀਕ ਹੈ ਜੀ।
ਤੇ ਦੁੱਧ ਵੱਧ ਜੂ।
ਗਾਂ ਕੋਈ ਟੀਕਾ ਟੂਕਾ ਚ ਭਰਾਇਆ?
ਨਹੀਂ, ਨਹੀਂ, ਅਜੇ ਤੇ।
ਠੀਕ ਹੈ ਜੀ, ਖੋਲੋ। ਦੋਸਤੋ, 2.5 ਕੁ ਮਹੀਨੇ ਹੋ ਗਏ ਵੀਰ?
ਮੇਰੇ ਵੀ ਲੇਟ ਹੋ ਗਈ ਲਿਆਂਦੀ ਨਾ ਅੱਜ ਹੀ।
2.5 ਮਹੀਨੇ ਹੋ ਗਏ ਸੂਈ ਨੂੰ?
ਹਾਂ, ਹੋ ਗਏ।
2.5 ਮਹੀਨੇ ਦੋਸਤੋ ਸੂਈ ਨੂੰ ਹੋ ਗਏ ਆ। ਸਵੇਰੇ ਵੀ ਦੋਸਤੋ ਵੀਰ ਨੇ ਚੋਈ, ਤਕਰੀਬਨ 9 ਕੁ ਵਜੇ ਚੋਈ ਹੈ। ਤੇ ਜਿਹੜਾ ਵੀਡੀਓ ਬਣਾਉਣ ਦਾ ਆਪਣਾ ਟਾਈਮ ਹੈ ਹੁਣ ਤਕਰੀਬਨ 2:30 ਕੁ ਵਜੇ ਦਾ ਟਾਈਮ ਹੈ ਦੁਪਹਿਰ ਦਾ।
ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੀ ਇਹਦੀ। ਬੱਚਾ ਇਹਨੇ ਦੋਸਤੋ ਇਹ ਕੱਟੀ ਦਿੱਤੀ ਹੈ।
ਮੱਝ ਨੀਲੀ ਚ ਕੱਟੀ ਮੋਹਰਾ ਚ।
ਹਾਂਜੀ, ਹਾਂਜੀ। ਨਿਸ਼ਾਨੀਆਂ ਦੋਸਤੋ ਤੁਸੀਂ ਨੀਲੀ ਰਾਵੀ ਦੀਆਂ ਸਾਰੀਆਂ ਚੈੱਕ ਕਰ ਸਕਦੇ, ਪੂਛ ਵੀ ਚਿੱਟੀ ਹੈ, ਚਾਰੇ ਖੁਰ ਵੀ ਇਹਦੇ ਵਾਈਟ ਹੈ ਤੇ ਅੱਖਾਂ ਵੀਰ ਦੇ ਦੋਵੇਂ ਬਲੈਕ ਹੈ ਨਾ। ਅੱਖਾਂ ਬਲੈਕ ਨੀਲੀਆਂ?
ਨੀਲੀਆਂ। ਹਾਂਜੀ, ਨੀਲੀਆਂ।
ਠੀਕ ਹੈ ਜੀ।
ਪਾਸ ਹੈ।
ਠੀਕ, ਠੀਕ ਹੈ ਜੀ। ਹਾਂਜੀ ਵੀਰ ਜੀ, ਤੇ ਵੀਰ ਜੀ ਕਿੰਨਾ ਕੁ ਮੁੱਲ ਕਰਦੇ ਇਹਦਾ?
ਇਹਦਾ ਵੀਰ ਜੀ ਮੁੱਲ 60,000 ਰੁਪਏ।
60,000 ਰੁਪਏ।
58,000 ਦੀ ਦੇ ਦਾਂ।
58,000।
ਹਾਂਜੀ।
ਠੀਕ ਹੈ ਜੀ। ਹਾਂਜੀ। ਹੋਰ ਕੁਝ ਕਹਿਣਾ ਚਾਹੁੰਦੇ ਜੀ?
ਬਸ ਵੀਰ ਹੁਣ ਆਪ ਦੋ ਡੰਗ ਤਸੱਲੀ ਕਰਨ।
ਠੀਕ ਹੈ ਜੀ।
ਹਾਂਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ।
ਹਾਂ, ਬਾਕੀ ਝੋਟੀ ਥੋੜਾ ਕਿ ਨਾ ਨਵੇਂ ਘਰ ਦਾ ਕੀਤਾ ਵਾ।
ਅੱਛਾ ਜੀ।
ਡਿੰਗਦੀ ਰਹੀ ਰਾਤ ਵੀ।
ਠੀਕ ਹੈ ਜੀ।
ਹਾਂਜੀ, ਇਸ ਕਰਕੇ ਥੋੜਾ ਜਿਹਾ ਭੁੱਖਾ ਪਨ ਜਿਹਾ ਵਿਖਾਉਣ ਡਈ।
ਠੀਕ, ਠੀਕ ਹੈ। ਦੋਸਤੋ, ਦੋ ਪਸ਼ੂ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਏ ਆ, ਦੋਵੇਂ ਪਸ਼ੂ ਸੂਏ ਆ। ਗਰੰਟੀ ਚੈੱਕ ਪਾਸ ਦੋਸਤੋ ਤੁਸੀਂ ਆਪ ਇੱਥੇ ਆ ਕੇ ਕਰ ਲੈਣੀ, ਨਿਰਖ ਪਰਖ ਜਿਹੜੀ ਕਰਨੀ ਆਪ ਇੱਥੇ ਆ ਕੇ ਤੁਸੀਂ ਕਰ ਲੈਣੀ। ਸੋ ਦੋਸਤੋ, ਵੀਡੀਓ ਸਾਡਾ ਕੰਮ ਸਿਰਫ ਵੀਡੀਓ ਬਣਾ ਕੇ ਜਿਹੜੀ ਤੁਹਾਨੂੰ ਵਿਖਾਉਣੀ। ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ। ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਦੋਸਤੋ, ਉਹ ਤੁਸੀਂ ਵੀਰ ਨਾਲ ਗੱਲਬਾਤ ਕਰਕੇ ਪਸ਼ੂ ਪਸੰਦ ਕਰ ਸਕਦੇ ਜੇ। ਰੇਟ ਦੋਸਤੋ ਫਿਕਸ ਨਹੀਂ ਹੁੰਦੇ, ਰੇਟ ਮੌਕੇ ਤੇ ਥੋੜੇ ਬਾਲੇ ਘਟ ਜਾਂਦੇ ਹੁੰਦੇ ਆ। ਬਾਕੀ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫੋਨ ਜ਼ਰੂਰ ਕਰਿਆ ਕਰੋ ਦੋਸਤੋ। ਫੋਨ ਨਾਲ ਵੀਰ ਦਾ ਵਾਧਾ ਥੋੜਾ ਜਿਹਾ, ਇਸ ਗੱਲ ਦਾ ਥੋੜਾ ਜਿਹਾ ਮਾਣ ਤਾਣ ਹੋ ਜਾਂਦਾ ਵਾ, ਅਗਲੇ ਨੂੰ ਥੋੜਾ ਜਿਹਾ ਹੌਸਲਾ ਹੋ ਜਾਂਦਾ ਕਿ ਸਾਨੂੰ ਚਲੋ ਫੋਨ ਆਉਂਦੇ ਆ। ਬੱਚੇ ਦੋਸਤੋ ਦੋਵਾਂ ਦੇ ਦਿਖਾਤੇ, ਕੱਟੀ ਹੈ ਤੇ ਇਹ ਜਿਹੜੀ ਗਾਂ ਦੀ ਵੱਛੀ ਹੈ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।